ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅਸੀਂ ਫਿਰ ਚੱਲੇ ਹਾਂ ਸੰਡੇ ਵਾਲੇ ਕੰਮ ਤੇ ਹਨਾ, ਰੂਫ ਵਾਲੇ ਕੰਮ ਤੇ ਚੱਲੇ ਹਾਂ। ਰਸਤੇ 'ਚ ਤੇ ਕਾਂਡ ਹੋ ਚੱਲਿਆ ਜੀ ਇੱਕ, ਸਾਲਾ ਗੋਰਾ ਪੈ ਗਿਆ ਮਗਰ। ਕਿਤੇ ਮਾੜਾ ਜਿਹਾ ਕਿਤੇ ਸਾਡੇ ਬੰਦੇ ਥੋੜੀ ਜਿਹੀ ਪਤਾ ਨਹੀਂ ਅੱਖ ਲੱਗ ਗਈ, ਕੀ ਹੋ ਗਿਆ ਤੇ ਜਾਂ ਕੁਝ ਵੀ ਨਹੀਂ ਹੋਇਆ, ਜਾਂ ਉਹਨੂੰ ਗੋਰੇ ਨੂੰ ਭੁਲੇਖਾ ਪੈ ਗਿਆ। ਗੋਰਾ ਕਹਿੰਦਾ ਤੁਸੀਂ ਰੋਂਗ ਡਰਾਈਵ ਕਰ ਰਹੇ ਆ, ਤੇ ਉਹ ਸਾਲਾ ਉਹ ਪਿੱਛੇ ਤੁਰਿਆ ਆਉਂਦਾ ਸਾਡੇ ਨਾਲ ਗੱਡੀ 'ਚ। ਉਹਨੇ ਕਰਤਾ ਪੁਲਿਸ ਵਾਲਿਆਂ ਨੂੰ ਫੋਨ। ਹੁਣ ਹੁਣ ਵੇਖਦੇ ਆ ਵੀ ਅੱਗੇ ਕੀ ਹੁੰਦਾ, ਵੀ ਨਜ਼ਾਰਾ ਦੇਖਣ ਵਾਲਾ। ਸਾਨੂੰ ਕੋਈ ਚੱਕਰ ਨਹੀਂ ਕਿ ਅਸੀਂ ਸਹੀ ਆ, ਅਸੀਂ ਭੋਰਾ ਵੀ ਗਲਤ ਨਹੀਂ ਨਾ ਹੋਊਗਾ। ਹੁਣ ਡਰਿੰਕ ਕੀਤੀ, ਅਸੀਂ ਡਰਿੰਕ ਨਹੀਂ ਕੀਤੀ, ਘਰੋਂ ਚਾਹ ਚੂਹ ਪੀ ਕੇ ਤੁਰੇ ਆ। ਮਾਰਨਿੰਗ ਆ ਨਾ, ਸ਼ਾਮ ਦੀ ਗੱਲ ਹੁੰਦੀ ਫਿਰ ਵੀ ਇਹ ਤਾਂ ਅਸੀਂ ਕੋਈ ਸਾਡੇ ਕੋਈ ਵੀ ਨਹੀਂ ਪੀਂਦਾ। ਹੁਣ ਇਹ ਤੋਂ ਬਾਅਦ ਵੇਖਦੇ ਆ ਕੀ ਨਜ਼ਾਰਾ ਅਗਲਾ, ਜੇ ਪੁਲਿਸ ਵਾਲੇ ਆਉਣਗੇ। ਵੈਸੇ ਤਾਂ ਸੌ ਪਰਸੈਂਟ ਵੀ ਆਉਣਗੇ, ਸਾਡੇ ਕੋਲ ਸਾਰਾ ਕੁਝ ਲਾਇਸੈਂਸ ਆ, ਪੇਪਰ ਆ, A to Z ਆ, ਬਟ ਦੇਖਦੇ ਆ ਵੀ ਉਹ ਕੀ ਕਰਦੇ ਆ ਅੱਗੇ। ਹੁਣ ਨਾ ਆਉਣ ਨਾ ਆਉਣ, ਬਟ ਉਹ ਦੋ ਕਿਲੋਮੀਟਰ ਤੋਂ ਸਾਨੂੰ ਪਿੱਛੋਂ ਫੋਲੋ ਕਰ ਰਿਹਾ, ਠੀਕ ਆ। ਤੇ ਹਜੇ ਵੀ ਹਾਂ ਕਰੀ ਜਾਂਦਾ ਫੋਲੋ ਹਜੇ ਵੀ। ਦੇਖਦੇ ਆ ਵੀ ਹੁਣ ਆਉਂਦੇ ਆ ਕਿ ਨਹੀਂ, ਕਿਉਂਕਿ ਹੰਡਰਡ ਪਰਸੈਂਟ ਆਉਣਗੇ, ਕਿਉਂਕਿ ਗੋਰਾ ਸਾਨੂੰ ਫੋਲੋ ਕਰ ਰਿਹਾ। ਜਿਵੇਂ ਜਿਵੇਂ ਅਪਡੇਟ ਹੁੰਦੇ ਤੁਹਾਨੂੰ ਦੱਸਦੇ ਆ ਵੀ ਸਵਾਦ ਜਿਹਾ ਆ ਰਿਹਾ ਅੱਜ ਥੋੜਾ ਜਿਹਾ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਵੈਸੇ। ਲਓ ਜੀ, ਮਾਮੇ ਆ ਚੁੱਕੇ ਆ, ਦੇਖਦੇ ਹੁਣ ਕੀ ਬਣਦਾ।
ਆਪਾਂ ਨੂੰ ਉਤਰਨ ਦੀ ਲੋੜ ਆ ਸਾਨੂੰ ਵੀ।
ਲਓ ਜੀ, ਸਾਡਾ ਬੰਦਾ ਸਾਡਾ ਬੰਦਾ ਹੁਣ ਗੱਲਬਾਤ ਕਰੀ ਜਾਂਦਾ ਅੰਗਰੇਜ਼ੀ ਦੇ ਵਿੱਚ।
ਓਏ ਐ ਨਾ ਕਰ ਓਏ ਐ।
ਸਾਡੇ ਬੰਦੇ ਆਏ ਤੋਂ ਬਾਅਦ ਵੇਹਣੇ ਆ ਵੀ ਕੀ ਬਣਦਾ ਕੀ ਨਹੀਂ ਬਣਦਾ, ਉਹ ਨਾਲ ਫਿਰ ਗੱਲਬਾਤ।
ਇਹਦੇ ਨਾਲ ਗੱਲ।
ਹੁਣ ਇੰਗਲਿਸ਼ ਇੱਕ ਘੱਟ ਆਉਂਦੀ ਆ ਤੇ ਫਿਰ ਉਹਨੂੰ ਪੁੱਛਦੇ ਆ। ਹੁਣ ਮੈਂ ਬਾਹਰ ਨਹੀਂ ਜਾ ਸਕਦਾ ਕਿਉਂਕਿ ਗਲਤੀ ਉਹਦੀ ਸੀ ਨਾ ਮਾੜੀ ਮੋਟੀ, ਉਹਦੇ ਨਾਲ ਗੱਲ ਕਰਦੇ ਉਹਨਾਂ ਨੇ ਕਹਿਣਾ ਵੀ ਤੂੰ ਕੌਣ ਹੁੰਦਾ ਬੋਲਣ ਵਾਲਾ। ਸੋ ਉਹਨੂੰ ਆਉਣ ਦੇ, ਫਿਰ ਆਪਾਂ ਕਰਦੇ ਹਾਂ ਗੱਲ। ਲਓ ਜੀ, ਕਰੀ ਜਾਂਦੇ ਗੱਲਬਾਤ। ਕਾਲਿਆ ਵੀ ਕਿੱਦਾਂ ਦਿਲ ਧੱਕ ਧੱਕ ਕਰ ਰਿਹਾ?
ਪੂਰਾ ਜੀ ਪੂਰਾ।
ਵੈਸੇ ਚਲੋ ਅਸੀਂ ਉੱਤੋਂ ਉੱਤੋਂ ਹੱਸ ਰਹੇ ਆ, ਅੰਦਰੋਂ ਅਸੀਂ ਪੂਰੇ ਡਰੇ ਪਏ ਆ ਵੀ ਸਾਲਾ ਉਹ ਭੈਣ ਚੋ ਇੱਕ ਆ ਹੋਰ ਆ ਗਿਆ ਕਿ ਕੌਣ ਆ ਇਹ? ਨਹੀਂ ਤਾਂ ਮੈਂ।
ਥੱਲੇ ਕਰ ਥੱਲੇ। ਲੰਘ ਗਿਆ ਆਪ ਉਹ?
ਲਓ ਜੀ, ਚੱਲੇ ਆ, ਸੌਟ ਆਊਟ ਹੋ ਗਿਆ ਤੇ ਕਰਦੇ ਆ ਗੱਲਬਾਤ।
ਹਾਂ। ਹੈਂ? ਉਹ ਆਪ ਲੰਘ ਗਿਆ।
ਸਾਰਿਆਂ ਨੇ ਸਾਰੀ ਚੈਕਿੰਗ ਕੀਤੀ ਹੈ ਲੈਟਰ, ਬਟ ਸਾਡਾ ਬੰਦਾ ਘਬਰਾਇਆ ਨਹੀਂ, ਬਹੁਤ ਤਕੜਾ ਬੰਦਾ। ਚਲੋ ਵੀ ਉਹ ਤਾਂ ਗਏ। ਹੁਣ ਦੋ ਗੱਡੀਆਂ ਸੀ ਬੁੱਟਰ, ਇੱਕ ਗੱਡੀ ਪਿੱਛੇ ਜੇ ਭੈਣ ਜੋ ਇੱਕ ਅੱਗੋਂ ਅੱਗੋਂ ਆਏ ਸੀ ਕਿ ਪਿੱਛੋਂ ਆਏ ਸੀ?
ਹਾਂ ਹਾਂ ਹਾਂ।
ਪਿੱਛੋਂ ਹੀ ਆਏ ਹਨਾ, ਆਏ ਤਾਂ ਪਿੱਛੋਂ ਦੀ ਸਾਲੇ ਆਏ।
ਉੱਤਰ ਗਈ।
ਲਓ ਜੀ, ਉਹ ਦੇਖੋ ਪਿੱਛੇ ਖੜੇ ਆ, ਜਾਣ ਕੇ ਪਿੱਛੇ ਗੱਡੀ ਰੋਕੀ ਉਹਨਾਂ ਨੇ ਤਾਂ ਹੈ ਨਹੀਂ ਤਾਂ ਕਿ ਉਹ ਵੀ ਥੋੜਾ ਪਿੱਛਾ ਕਰਨਗੇ ਤਾਂ ਕਿ ਵੀ ਡਰਾਈਵ ਸੇਫ ਕਰ ਰਿਹਾ ਉਹਦੇ ਕਰਕੇ।
ਮੋੜ ਰਿਹਾ, ਵਾਪਸ ਜਾ ਰਹੇ ਨੇ, ਮੋੜ ਰਿਹਾ।
ਚੱਲ ਜੇ ਨੀਂਦ ਆਉਂਦੀ ਸਾਰੀ ਲੈ ਗਈ ਪੈਸੇ।
ਮੈਂ ਤੈਨੂੰ ਦੱਸਤਾ ਸੀ ਕਿ ਮੈਨੂੰ ਥੋੜਾ ਜਿਹਾ ਵੀ ਤੇਰਾ ਕੰਮ ਕਰਕੇ ਹੋ ਗਿਆ।
ਨਹੀਂ ਨਹੀਂ, ਐ ਥੋੜਾ ਦੱਸਣਾ। ਉਹ ਕਹਿੰਦਾ ਵੀ
ਨਹੀਂ ਨਹੀਂ, ਗੱਲਬਾਤ ਤੋਂ ਕੀ ਕੀਤੀ ਜਿੱਦਾਂ ਉਹਨਾਂ ਮਤਲਬ
ਜਿਹੜਾ ਕੋਈ ਪੁੱਛੀ ਗਿਆ ਦੱਸੀ ਗਿਆ।
ਪੁੱਛਿਆ, ਕੀ ਗੱਲ ਪੁੱਛਿਆ?
ਸਾਰਾ ਕੁਝ ਹੀ ਪੁੱਛਿਆ ਉਹਨਾਂ ਨੇ, ਕਿੱਥੋਂ ਆਇਆ, ਕੀ ਕੰਮ ਕਰਦਾ, ਕਿਵੇਂ ਆਏ ਆ ਤੁਸੀਂ, ਨਾਲ ਕੌਣ ਆ ਤੁਹਾਡੇ।
ਅੱਛਾ, ਤੂੰ ਕਹਿੰਦਾ ਵੀ ਗੋਰੇ ਦੇ ਕੰਮ ਕਰਨ ਚੱਲੇ ਆ। ਹਾਂ, ਸਾਡੇ ਬਾਰੇ ਕੀ ਕਿਹਾ ਵੀ ਕੌਣ ਆਏ?
ਤੇ ਮੈਂ ਕਿਹਾ ਵੀ ਮੈਂ- ਮੇਰੇ ਵਰਕਰ ਆ, ਮੇਰੇ ਫਰੈਂਡ ਆ,
ਫਰੈਂਡ।
ਹਾਂ
ਵੀ ਅਸੀਂ ਤਿੰਨੇ ਵਰਕਰ ਆ।
ਹਾਂ, ਠੀਕ ਆ।
ਮੈਂ ਕਿਹਾ ਅਸੀਂ ਰੂਫ ਦਾ ਕੰਮ ਕਰਦੇ ਆ।
ਹਾਂ, ਤੇ ਵੈਨ ਦੇ ਸਾਰੀ ਚੈਕਿੰਗ ਕੀਤੀ ਇਹਨਾਂ ਨੇ, ਡਿੱਪਰ ਡੁੱਪਰ, ਲਾਈਟਾਂ ਲੋਟਾਂ, ਐਮਓਟੀ ਚੈੱਕ ਕੀਤੀ, ਇੰਸ਼ੋਰੈਂਸ ਵਗੈਰਾ ਲੈਟਰ ਹੈ।
ਓਕੇ, ਕਹਿੰਦਾ ਨੋ ਪ੍ਰੋਬਲਮ। ਸਾਰੀ ਸਭ ਕੁਝ ਕਰੇ। ਹਾਂ, ਸਾਰਾ ਕੁਛ।
ਤੂੰ ਫੋਨ ਕਿਹਨੂੰ ਕਰ ਰਿਹਾ ਸੀਗਾ?
ਤੂੰ ਫੋਨ ਕਿਹਨੂੰ ਕੀਤਾ ਸੀ? ਭਾਜੀ ਨੂੰ?
ਮੈਂ ਘਰ ਵਾਲੇ ਘਰ ਵਾਲੀ ਤੋਂ ਉਹ ਮੰਗਾਇਆ ਸੀ ਆਪਦਾ ਲਾਇਸੈਂਸ।
ਲਾਇਸੈਂਸ।
ਅੱਛਾ, ਕੋਲ ਨਹੀਂ ਰੱਖਦਾ ਹੈਗਾ ਲਾਇਸੈਂਸ।
ਨਹੀਂ, ਕੋਲ ਦੀ ਕੀ ਲੋੜ?
ਅੱਛਾ ਅੱਛਾ, ਠੀਕ ਆ, ਠੀਕ।
ਉਹ ਫੋਨ ਆ ਰਿਹਾ ਸੀ ਤੇਰੇ ਘਰ ਵਾਲੀ ਦਾ ਉਹਨੂੰ ਫੇਰ ਉਹਨੂੰ ਫਿਕਰ ਪੈ ਗਈ ਹੋਊਗੀ।
ਚਲੋ ਵੀ ਸੌਰਟ ਆਊਟ ਹੋ ਗਿਆ, ਕੁਛ ਨਹੀਂ ਹੁੰਦਾ ਵੈਸੇ ਕੋਈ।
ਭੈਣ ਦਾ ਲੌੜਾ ਦੇਖ ਲਾ, ਟੰਗ ਗਿਆ ਪਤੰਗ ਗਿਆ।
ਚੱਲ। ਉਹ ਗੋਰਾ ਭੈਣ ਚੋਦ ਐਵੇਂ ਸਾਲਾ ਨਿੱਕੀ ਗੱਲ ਪਿੱਛੇ।
ਬੱਲਾ,
ਉਹਨਾਂ ਨੂੰ ਕੋਈ ਨੁਕਸ ਵੀ ਨਹੀਂ ਆਇਆ।
ਅੱਛਾ, ਉਹ ਤੇ ਚੱਕ ਦਾ ਵੀ ਡਰਿੰਕ ਕੀਤੀ ਕਿ ਨਹੀਂ ਕੀਤੀ?
ਹਾਂ, ਚੈੱਕ ਤਾਂ ਕੀਤੀ ਆ, ਫੂਕਣੀ ਜੀ ਦੇਤੀ ਮੈਨੂੰ।
ਅੱਛਾ, ਕਿਹੜੇ ਕਿਹੜੇ ਫੂਕਣੀ ਮਾਰੀ ਬੁਖਾਈ ਕੱਢੀ ਫੂਕਣੀ ਮਾਰੀ
ਹੈਂ? ਹਾਂ,
ਕਿਹੜੀ ਆ।
ਲਾਈਟ ਆ, ਮੈਂ ਕਿਹਾ ਉਹ ਆਰਡਰ ਕਰੀ ਹੋਈ ਆ ਸਾਡੀ।
ਹਾਂ, ਅੱਛਾ, ਓਕੇ ਓਕੇ ਓਕੇ। ਕਿਹੜੀ ਆ ਪੰਗਾ ਐਵੇਂ ਸੁਬਾ ਸੁਬਾ। ਚਾ ਕੋਈ ਨਹੀਂ, ਮੈਂ ਤੂੰ ਕਹਿੰਦਾ ਲੈ ਕੇ ਜਾਣਗੇ, ਮੈਂ ਲੈ ਲੂੰਗਾ, ਨਹੀਂ ਜਾਂਦੇ ਕਿਉਂਕਿ ਸਾਨੂੰ ਉਹਨਾਂ ਕੋਲੇ ਉਹ ਹੈ ਨਹੀਂ, ਸਾਡੀ ਵੀ ਅਥਾਰਟੀ ਹੈ ਨਹੀਂਗੀ।
ਅਥਾਰਟੀ ਉਹਨਾਂ ਨੇ ਕੱਲਾ ਚੈੱਕ ਕਰਨਾ ਸੀ ਆਪਣੀ ਡਰਿੰਕ ਕੀਤੀ ਹੈ ਕਿ ਨਹੀਂ।
ਹਾਂ, ਉਹਨਾਂ ਅਥਾਰਟੀ ਨਹੀਂ ਆਪਾਂ ਨੂੰ ਕੁਝ ਕਹਿਣ ਦੀ, ਕਿਉਂਕਿ ਅਥਾਰਟੀ ਤਾਂ ਬਣਨੀ ਸੀ ਜੇ ਤੇਰੇ ਕੋਲੇ ਮਤਲਬ ਲਾਇਸੈਂਸ ਨਾ ਹੁੰਦਾ ਹਨਾ।
ਤੈਨੂੰ ਲੱਗਿਆ ਵੀ ਨਹੀਂ।
ਹੂੰ
ਆਪਣੇ ਕੋਲ ਲਾਇਸੈਂਸ ਸੀਗਾ, ਇਹ ਨਹੀਂ ਵੀ ਚੱਕਰ ਵਾਲੀ ਗੱਲ।
ਇੰਸ਼ੋਰੈਂਸ ਮੇਰੇ ਨਾਂ, ਸਭ ਕੁਝ ਮੇਰੇ ਨਾਲ
ਸਭ ਕੁਝ ਤੇਰੇ, ਹਾਂ, ਸਭ ਕੁਝ ਆਪਣੇ ਨਾਲ ਜੇ ਚੱਕਰ ਵਾਲੀ ਗੱਲ ਹੀ।
ਸਾਰਾ ਕੁਝ ਚੱਲ ਰਿਹਾ ਗੱਡੀ ਦਾ ਸਹੀ, ਉਹਨਾਂ ਨੂੰ ਕੁਝ ਮਿਲਿਆ ਨਹੀਂ ਨਾ।
ਹਾਂ, ਮਿਲਿਆ ਸਬੂਤ, ਸਬੂਤ ਨਹੀਂ ਨਾ ਮਿਲਿਆ ਕੋਈ।
ਮਿਲਿਆ ਨਹੀਂ।
ਓਕੇ ਬਾਏ ਜੀ, ਟਾਟਾ। ਹੁਣ ਫੋਨ ਤੇ ਲਓ ਜੀ, ਬਸ ਅਸੀਂ ਪਹੁੰਚ ਚੱਲੇ ਆ ਗੋਰਿਆਂ ਦੇ ਇਲਾਕੇ 'ਚ, ਫਾਰਮਾਂ 'ਚ ਜੌਬ ਤੇ। ਦੇਖੋ ਬਹੁਤ ਸੋਹਣਾ ਏਰੀਆ ਹੈ।
ਮਾਮਿਆਂ ਨੂੰ
ਆਹ ਡਰ ਖੁੱਲ ਗਿਆ ਹੁਣ।
ਹੈ
ਮਾਮਿਆਂ ਦਾ ਕੰਮ ਨਹੀਂ ਲੈ।
ਇਹ ਸਾਰੇ ਨੋਟ ਕਰ ਲਾਂਦੇ ਆ ਓਏ, ਜਿਵੇਂ ਪਹਿਲੇ ਨੂੰ ਵੀ ਵਾਰਨਿੰਗ ਮਿਲੀ ਹੋਈ ਆ ਹੈ।
ਕਿਵੇਂ? ਹਾਂ ਹਾਂ
ਇਹ ਬੁੱਟਰਾ ਹੁਣ ਮਤਲਬ ਪੰਜ ਗੱਡੀਆਂ ਲੰਘੀਆਂ ਵੀ ਸਾਡੇ ਮੋਹਰੋਂ ਪੁਲਿਸ ਵਾਲਿਆਂ ਦੀਆਂ। ਉਹਨਾਂ ਨੇ ਫੋਨ ਕਰਤਾ ਵੀ ਸਾਰਿਆਂ ਨੂੰ ਵੀ ਇਦਾਂ ਬੰਦਾ ਸੀਗਾ, ਵੀ ਉਹ ਉਹਨੂੰ ਇਹ ਵੀ ਚੱਲ ਕੋਈ ਸਾਨੂੰ ਸਬੂਤ ਨਹੀਂ ਮਿਲਿਆ ਹਨਾ, ਵੀ ਗਾਂਹ ਜਾ ਕੇ ਜੇ ਕੋਈ ਰੁਕਿਆ ਨਹੀਂ ਸਾਈਡ ਤੇ, ਉਹਨੇ ਸਾਈਡ ਸਾਈਡ ਤੇ ਗੱਡੀ ਤੇ ਨਹੀਂ ਲਾਈ ਵੀ ਡਰਿੰਕ ਕੀਤੀ ਜਾਂ ਨਹੀਂ ਕੀਤੀ ਹਨਾ, ਫਿਰ ਬੰਦਾ ਵੀ ਉਹਨਾਂ ਨੂੰ ਮਾਇਸਟੇਕ ਬੰਦਾ ਬਚ ਜਾਂਦਾ।
ਹੂੰ ਹੂੰ
ਹੁਣ ਚੈੱਕ ਕਰ ਲਈ।
ਡਰਿੰਕ ਤਾਂ ਚੈੱਕ ਕਰ ਲਈ ਉਹਨਾਂ ਨੇ।
ਹਾਂ, ਹੁਣ ਪੰਜ ਗੱਡੀਆਂ ਪੁਲਿਸ ਵਾਲਿਆਂ ਆਈਆਂ, ਉਹਨਾਂ ਇਹ ਵੀ ਉਹਨਾਂ ਅੱਗੋਂ ਭੇਜੀਆਂ ਗੱਡੀਆਂ ਵੀ ਬੰਦੇ ਸਹੀ ਆ ਰਹੇ ਆ, ਵੀ ਸਾਲਾ ਗੋਰੇ ਬਾਹਲੇ ਬਾਹਲੇ ਰੂਲ ਨੂੰ ਫੋਲੋ ਕਰਦੇ, ਭੈਣ ਰੂਲ ਦੇ ਬਾਹਲੇ ਪੱਕੇ ਆ ਕੁੜੀ ਜਾਵੇ। ਉਹ ਤਾਂ ਭੇਜੀਆਂ ਵੀ ਉਹ ਦੇ- ਵੇਖੋ ਵੀ ਉਹ ਚੈੱਕ ਕਰੋ ਬੰਦੇ ਸਹੀ ਆ ਰਹੇ ਆ ਰਸਤੇ 'ਚ, ਕੋਈ ਗੜਬੜ ਤਾਂ ਨਹੀਂ ਕਰ ਰਹੇ। ਇਹਦੇ ਵਾਸਤੇ ਗੱਡੀਆਂ ਭੇਜੀਆਂ ਉਹਨਾਂ ਨੇ। ਭੈਣ ਚੋ। ਕਿੰਨੀ ਵਾਰ ਰਹਿ ਗਈ ਹੁਣ ਆਪਣੀ? ਚੈੱਕ ਕਰੀ, ਪੰਜ ਮਿੰਟ
ਉਹ ਹੀ ਕਹੀ ਰੁੱਖੇ ਗੋਰੇ ਹੁੰਦੇ ਆ।
ਤੇ ਪਹੁੰਚ ਹੀ ਗਏ।
ਬਸ ਲੱਗ ਗਈ ਪੰਜ ਚਾਰ ਮਿੰਟ ਦੀ ਬਾਤ। ਆਹ ਗੋਰੇ ਕਈ ਗੋਰੇ ਕਈ ਭੈਣ ਚੋਦ ਕਈ ਗੋਰੇ ਚੰਗੇ ਸੁਭਾਅ ਦੇ ਵੀ ਹੁੰਦੇ ਨਾ, ਪਰ ਇਹਦਾ ਕੋਈ ਚੰਗਾ ਦੀ ਕੁੜੀ ਆ ਵਾ ਚਵਲੇ ਆ। ਚਲ ਸੌਟ।
ਮੈਂ ਫੋਨ ਕਰਨ ਨੂੰ ਤੇਰੇ ਚ ਵੱਜੀ ਨਹੀਂ ਕਰੀ ਨਹੀਂ ਮਾਮਾ।
ਹਾਂ ਵੱਜੀ ਨੀ ਕਹਾਂ ਮੈਨੂੰ ਭੁਲੇਖਾ ਪਿਆ ਹੈ ਵੀ ਤੁਸੀਂ ਬ੍ਰੇਕਾਂ ਮਾਰੀਆਂ ਰਾਉਂਡ ਬੋਰਡ ਤੇ।
ਹਾਂ,
ਉਹ ਬੱਲੇ ਕੁੜੀ ਚੋ।
ਕਿਉਂ ਤੁਸੀਂ ਰੌਂਡ ਬੋਰਡ ਤੋਂ ਸਲੋ ਮੋੜੀ, ਮੈਨੂੰ ਭੁਲੇਖਾ ਪੈ ਗਿਆ ਉਹਨਾਂ ਨੇ ਡਰਿੰਕ ਕਰੀ।
ਚਲ ਆਪੋ ਕੋਈ ਝਟਕਾ ਤਾਂ ਨਹੀਂ ਵੱਜੇ ਉੱਥੇ ਰਾਉਂਡ ਬੋਰਡ ਤੇ ਹਨਾ? ਹੁਣ ਭੈਣ ਚੋ ਐਡੀ ਵੱਡੀ।
ਉਹ ਇੱਥੋਂ ਆਪਣੇ ਫੋਲੋ ਥੋੜਾ ਕਰਦਾ ਸੀ, ਉਹ ਤਾਂ ਇੱਥੋਂ ਆਉਂਦਾ ਯਾਰ ਲਾਈਨ ਚੋਂ।
ਹਾਂ ਉਹ ਇੱਥੋਂ, ਹਾਂ ਉਹਦਾ ਭੈਣ ਚੋ ਐਵੇਂ ਹੀ ਗੋਰੇ ਕਈ ਬਹੁਤ ਕੁੱਤੇ ਹੁੰਦੇ। ਐਡੀ ਐਡੀ ਲੰਮੀ ਵੈਨ ਆ, ਲੌਂਗ ਵੀ ਲੌਂਗ ਵੀਲ ਵੈਨ ਆ ਭੈਣ ਚੋ,
ਇਹ ਗੋਰਾ ਆਪਾਂ ਨੂੰ ਫੋਲੋ ਨਹੀਂ ਕਰ ਰਿਹਾ ਸੀ। ਅੱਛਾ, ਉਰੇ ਏਰੀਆ ਉਹਦਾ ਇਹੀ ਹੈ।
ਉਹ ਤਾਂ ਯਾਰ ਉਦਾਂ ਹੀ ਸੀਗਾ ਕੋਈ ਕੰਮ ਕੰਮ ਤੇ ਜਾਂਦਾ ਸੀ।
ਉਦਾਂ ਹੀ ਸੀ ਕੋਈ। ਪਰ ਇਹਨਾਂ ਵੀ ਜੇ ਗੋਰੇ ਕਹਿ ਦੇਣਾ ਪੁਲਿਸ ਨੂੰ ਫੋਨ ਕਰਾਂ ਵੀ ਮੈਨੂੰ ਇਦਾਂ ਲੱਗਿਆ, ਉਹ ਹਾਲੀ ਭੱਜੀ ਆਉਂਦੀ ਪੁਲਿਸ।
ਹਾਂ,
ਇੰਡੀਆ ਦਾ ਹਿਸਾਬ ਥੋੜਾ, ਉਹ ਮਿੰਟਾਂ ਸਕਿੰਟ 'ਚ ਹੀ ਆਇਆ, ਮਿੰਟ ਮਿੰਟ 'ਚ ਹੀ ਆ ਗਈ।
ਆਧੇ ਮਿੰਟ 'ਚ ਹੀ ਆ ਗਈ ਹੁਣ, ਅੱਗੇ ਪੰਜ ਮਿੰਟ ਲਾਏ ਹੋਣੇ ਉਹਨੇ।
ਮਹਾ ਪੰਜ ਮਿੰਟ ਵੀ ਨਹੀਂ ਲੱਗੇ, ਤਿੰਨ ਚਾਰ ਦੋ ਤਿੰਨ ਮਿੰਟ ਹੀ ਲੱਗੇ, ਭੈਣ ਜੋ ਇੰਦੀ ਆ ਗਈ ਕੁੜੀ ਆ ਵੀ ਪੁਲਿਸ।
ਆ ਉਰੇ ਦੀ ਹੋ ਜਾ ਅੱਗੇ ਤੋਂ ਸ਼ੀਸ਼ੇ ਦੇ ਕੋਲ।
ਹਾਂਜੀ ਬਾਬਿਓ, ਕੰਮ ਤੋਂ ਬਾਅਦ ਹੁਣ ਜਿੱਦਾਂ ਚੱਲੇ ਆ ਘਰ ਨੂੰ ਤੇ ਮੋਟਰਵੇ ਤੇ ਜਾ ਰਹੇ ਆ। ਹੈ ਮੋਟਰਾ ਵੀ ਜੇ ਨੂੰ ਇਹ ਦੱਸ ਵੀ ਯੂਕੇ ਵਾਲੀ ਪੁਲਿਸ ਦੀ ਥਾਂ ਤੇ ਜੇ ਪੰਜਾਬ ਪੁਲਿਸ ਹੁੰਦੀ ਵੀ ਕੀ ਕੀ ਹੋਣਾ ਸੀਗਾ?
ਉਹਨਾਂ ਨੇ ਪੈਸੇ ਲੈਣੇ ਸੀ
ਉਹਨਾਂ ਨੇ ਪੰਜ ਸੌ ਹਜ਼ਾਰ ਕਰੋ ਦੋ ਤਿੰਨ ਹਜ਼ਾਰ ਦੀ ਖੱਲੀ ਪਾਉਣੀ ਸੀ ਹਨਾ।
ਜਾਂ
ਮਤਲਬ ਇੱਥੋਂ ਦੇ ਆਏ ਹਨਾ, ਬਹੁਤ ਚੰਗੇ, ਬਹੁਤ ਵਧੀਆ ਟ੍ਰੀਟ ਕੀਤਾ ਉਹਨਾਂ ਨੇ।
ਇਹ ਵਿਚਾਰੇ ਬਹੁਤ ਚੰਗੇ ਹੈਗੇ ਗੋਰੇ।
ਤੇ ਐਂਡ ਤੇ ਜਿੱਦਾਂ ਉਹ ਕਹਿ ਕੇ ਗਏ ਆ ਵੀ ਸੌਰੀ, ਸਾਡੇ ਵੱਲੋਂ ਮਿਸਟੇਕ ਹੋ ਗਈ, ਤੁਹਾਡਾ ਹੀ ਟਾਈਮ ਵੇਸਟ ਕੀਤਾ, ਤੁਸੀਂ ਨਾ ਕਿਤੇ ਕੰਮ ਤੇ ਜਾ ਰਹੇ ਸੀ। ਉਹ ਇੱਕ ਵਾਰੀ ਦੋ ਵਾਰੀ ਸੌਰੀ ਫੀਲ ਕਰਕੇ ਗਏ ਆ ਵੀ ਸੌਰੀ। ਉਹ ਮਤਲਬ ਉਹ ਕਹਿੰਦੇ ਸਾਡਾ ਫਰਜ਼ ਆ ਤੁਹਾਨੂੰ ਰੋਕਣਾ, ਵੀ ਤੁਸੀਂ ਤੁਹਾਡੀ ਲਾਈਫ ਵਾਸਤੇ ਹੀ ਖੜੇ ਆ ਨਾ ਇੱਥੇ, ਤੁਹਾਡੇ ਬਾਰੇ ਸੋਚਦੇ ਵੀ ਤੁਸੀਂ ਸੇਫ ਚੱਲੋ। ਤੇ ਇਹਨੂੰ ਕਹਿੰਦੇ ਵੀ ਧਿਆਨ ਨਾਲ ਜਾ ਨਾ, ਜਿਹੜੇ ਤੇਰੇ ਨਾਲ ਦੋ ਮੁੰਡੇ ਬੈਠੇ ਆ।
ਉਹ ਕਹਿੰਦੇ ਆ ਤੇਰੀ ਰਿਸਪੌਂਸਿਬਿਲਿਟੀ ਹੈ ਇਹਨਾਂ ਨੂੰ ਸੇਫ ਪਹੁੰਚਾਉਣਾ, ਸੇਫ ਡਰਾਈਵਿੰਗ ਕਰਨੀ ਕਹਿੰਦਾ।
ਹਾਂ, ਸੇਫ ਡਰਾਈਵਿੰਗ ਕਰਨੀ, ਮਤਲਬ ਆਪਣੇ ਲਈ ਕੀ ਚੰਗਾ ਕਰਦੇ ਆ ਜੋ ਵੀ ਕਰਦੇ ਆ। ਕਾਲੇ ਤੈਨੂੰ ਕੁੜੀ ਆ ਤੂੰ ਵੀ ਕੁਛ ਬੋਲ, ਜੇ ਪੰਜਾਬ ਪੁਲਿਸ ਦੀ ਮੋਟੇ ਢਿੱਡ ਵਾਲੇ ਹੁੰਦੇ ਫਿਰ ਕੀ ਬਣਨਾ ਸੀ?
ਹਾਂਜੀ, ਉਹਨਾਂ ਨੇ ਵਾ ਕੋਈ ਨਹੀਂ, ਪੈਸੇ ਦੋ ਤੇ ਛੱਡ ਦਨੇ ਆ, ਗੱਲੇ ਕੋਈ ਦੂਜੀ ਗੱਲੇ ਨਹੀਂ ਕਰਨੀ ਉਹਨਾਂ ਨੇ,
ਇਹ ਗੱਲ ਹੀ ਕੋਈ ਨਹੀਂ, ਸੇਫ ਸੂਫ ਕੋਈ ਚੱਕਰ ਨਹੀਂ
ਹਾਂ,
ਕੋਈ ਚੱਕਰ ਨਹੀਂ ਹੈਗਾ।
ਆ ਭੈਣ ਚੋ।
ਇਹ ਤਾਂ ਪੂਰਾ ਇਹਨਾਂ ਨੇ ਇਨਵੈਸਟੀਗੇਸ਼ਨ ਕਰਕੇ ਪੂਰਾ ਡਰਿੰਕ ਡਰੁੰਕ ਦਾ ਕਰਕੇ ਫੇਰ ਛੱਡੇ।
ਉਹ ਦਿਨ ਦਿੱਤੀ ਫੂਕਣੀ ਜਿਹੀ ਕਿਹੜੀ ਪਈ ਆ ਵਿਖਾਈ, ਵਿਖਾ ਤਾਂ ਹੀ ਪਈ ਕਿੱਥੇ ਫੂਕਣੀ।
ਹਾਂ, ਆਏ ਮੇਰੇ ਕੋਲ ਹੀ ਹੈ ਭਈਆ। ਹਾਂ, ਇੱਧਰ ਪਈ ਆ, ਮੈਂ ਇੱਥੇ ਰੱਖੀ ਹੈ।
ਹਾਂ ਫੂਕਣੀ ਵੀ ਦਿੱਤੀ ਚੈੱਕ ਕਰਨ ਵਾਲੀ। ਕਹੀਂ ਨੇ ਜੀ ਲੱਭ ਗਈ ਤੁਹਾਨੂੰ ਦਿਖਾਉਣੇ ਆ। ਹੈਗੀ
ਆਈ ਪਈ।
ਅੱਛਾ ਆਹ ਪੈ ਦਾਰੂ ਚੈੱਕ ਕਰਨ ਵਾਲੀ।
ਹਾਂ, ਇਹ ਮਸ਼ੀਨ 'ਚ ਲੱਗੀ ਸੀਗੀ।
ਇਹ ਉਹਦੇ ਮੂਹਰੇ ਲਾ ਲਾਂਦੇ ਨੇ।
ਅੱਛਾ ਅੱਛਾ ਇਹ ਆ ਵੀ ਅੱਛਾ ਫੂਕ ਮਾਰੀ ਸੀ ਵਿੱਚ ਲਾ ਕੇ, ਇਹ ਫਿਰ ਤਾਂ ਉਹੀ ਆ ਮੂੰਹ ਲਾਉਣ ਵਾਸਤੇ ਹਰੇਕ ਦੀ ਵੇਸਟ ਕੀਤੀ ਹੁੰਦੀ ਹੈ।
ਹਾਂ,
ਅੱਛਾ ਆਹ ਫੂਕਣੀ ਜਿਹੀ ਦਿੱਤੀ ਉਹਨਾਂ ਨੇ ਵੀ ਫੂਕ ਮਾਰੋ ਵਿੱਚ, ਸਾਡਾ ਕੰਮ ਸਹੀ ਸੀ। ਚੱਲ ਚੱਲ ਬਚਤ ਹੋ ਗਈ, ਵਧੀਆ ਹੋ ਗਿਆ।
ਨਹੀਂ, ਉਹ ਸਾਰਾ ਕੁਝ ਪੁੱਛਿਆ ਦੱਸਿਆ ਵੀ ਤੁਸੀਂ ਕਿੱਥੇ ਜਾਂਦੇ ਆ, ਕੀ ਕਰਨ ਆਏ ਆ, ਇੱਧਰ ਕਿਵੇਂ ਆਏ ਆ ਬਰਮਿੰਘਮ ਤੋਂ।
ਅੱਛਾ,
ਸਾਰਾ ਪੁੱਛਿਆ, ਮੈਂ ਕਿਹਾ ਰੂਫ ਕਰਨ ਆਏ ਆ ਜੀ।
ਵੀ ਰੂਫ ਦਾ ਕੰਮ ਕਰਦੇ ਆ, ਠੀਕ ਹੈ ਠੀਕ ਹੈ।
ਹਾਂ, ਕਹਿੰਦੇ ਓਕੇ, ਨੋ ਪ੍ਰੋਬਲਮ, ਬਟ ਕਹਿੰਦਾ ਸਾਨੂੰ ਕੰਪਲੇਂਟ ਹੋਈ ਆ, ਉਹ ਬੰਦਾ ਕਹਿੰਦਾ ਮੈਨੂੰ ਹਿੱਟ ਕਰਿਆ।
ਅੱਛਾ, ਕੰਮ ਹਿੱਟ, ਹਾਂ, ਭੈਣ ਚੋ ਹਿੱਟ ਕਰਿਆ।
ਮੈਂ ਕਿਹਾ ਅਸੀਂ ਹਿੱਟ ਕਰਿਆ ਹੀ ਨਹੀਂ।
ਹਾਂ
ਮੈਂ ਕਿਹਾ ਉਹ ਤਾਂ ਪਿੱਛੇ ਸੀ ਸਾਡੇ।
ਨਾ, ਉਹ ਸਹੀ ਆ।
ਕਹਿੰਦੇ ਉਹਨੂੰ ਮਿਸਟੇਕ ਲੱਗ ਗਈ, ਉਹ ਕਹਿੰਦਾ ਵੀ ਡਰਿੰਕ ਕਰੀ ਹੋਈ ਆ ਬੰਦਿਆਂ ਨੇ।
ਓਕੇ ਓਕੇ ਬਾਅਦ ਚ ਗੋਰੇ ਨੂੰ ਭਜਾ ਵੀ ਦਿੱਤਾ ਉਹਨੇ ਜਿਹੜਾ, ਉਹ ਕਹਿੰਦਾ you go ਕਹਿੰਦੇ
ਮੈਂ ਕਿਹਾ ਮੋਨੇ ਹਾਂ, ਉਹ ਕਹਿੰਦੇ ਵੀ ਤੂੰ ਖੜ ਨਹੀਂ ਸਕਦਾ ਭਲਾ, ਤੂੰ ਕੰਪਲੇਂਟ ਕਰੀ ਆ,
ਬਸ, ਹਾਂ ਤੁਸੀਂ ਜਾਓ ਇੱਥੋਂ।
ਤੂੰ ਕਹਿੰਦਾ ਜਾ, ਉਹਦੀ ਤੋੜਤਾ ਉਹਨੂੰ ਤਾਂ
ਇੱਥੇ ਗੋਰੇ ਬਾਬੇ ਉਹ ਕਈ ਦਿਨ ਆਪਣੇ ਪੰਜਾਬੀਆਂ ਵਾਂਗੂ ਕਈ ਗੋਰੇ ਵੀ ਹੁੰਦੇ ਆ ਨਾ ਬਦਤਮੀਜ਼ ਜਿਹੇ, ਜਿਹੜੇ ਹੁੰਦੇ ਚੰਗੇ ਗੋਰੇ ਕੰਮ ਕਰਨ।
ਜੈਲਸੀ ਕਰਦੇ ਆ, ਟੁੱਟੀ ਜਿਹੀ ਗੱਡੀ ਵਾਲਾ ਸੀਗਾ,
ਜ- ਹਾਂ, ਟੁੱਟੀ ਗੱਡੀ ਵਾਲਾ ਕੋਈ, ਕਈ ਕਈ ਗੋਰੇ ਹੁੰਦੇ ਕੰਮ ਕਾਰ ਵਾਲੇ, ਬਿਜ਼ਨਸਮੈਨ, ਡੇਲੀ ਕੰਮ, ਸੁਬਾਹ ਕੰਮ ਤੇ ਆਉਂਦੇ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਕੰਮ ਵਾਲੇ ਦੇ ਬੰਦੇ ਦੀ ਵੈਨ ਆ, ਕੰਮ ਚਲੋ ਬਾਈ ਮਿਸਟੇਕ ਹੋ ਗਿਆ ਸੋ ਹੋ ਗਿਆ, ਬੋਦਰ ਇੰਨਾ ਬੋਦਰ ਨਹੀਂ ਕਰਦੇ ਹਨਾ ਉਹ। ਜਿਹੜੇ ਹੁੰਦੇ ਵਿਹਲੇ ਵੀ ਆਹੀ ਧਿਆਨ ਆ ਲੋਕਾਂ ਜੈਲਸੀ ਕਰਨਾ ਵੀ ਇਹ ਇੰਡੀਅਨਸ, ਜਿੱਦਾਂ ਉਹਨੂੰ ਪਤਾ ਲੱਗ ਗਿਆ ਵੀ ਇੰਡੀਅਨ ਆ, ਜੈਲਸ, ਹਾਂ ਜੈਲਸੀ ਬਹੁਤ ਜ਼ਿਆਦਾ ਕੀ ਗੋਰੇ ਕਰਦੇ ਆ ਇੰਡੀਅਨਸ ਤੋਂ।
ਕਹਿੰਦਾ ਸਲੋ ਤੋਂ ਤੋਰੀ ਗੱਡੀ। ਰਾਉਂਡ ਬੋਰਡ ਤੋਂ ਅਸੀਂ ਸਲੋ ਕਰੀ ਸੀਗੀ ਕਿਉਂਕਿ ਇਹ ਲੌਕ ਵੀਲ ਆ, ਇਹ ਮੁੜਦੀ ਨਹੀਂ, ਤਾਂ ਕਰਕੇ
ਹਾਂ, ਤਾਂ ਕਰਕੇ ਚੱਲ ਜੋ ਹੋਇਆ ਵਧੀਆ ਹੋਇਆ। ਬਰਮਿੰਘਮ ਅਸੀਂ ਪਹੁੰਚਣ ਵਾਲੇ ਆ।
ਉੱਥੇ ਰਾਉਂਡ ਬੋਰਡ ਥੋੜੇ ਟਾਈਟ ਆ ਗਏ, ਛੋਟੇ
ਛੋਟੇ ਛੋਟੇ ਰਾਊਂਡ ਬੋਰਡ ਆ ਨਾ ਗੋਰਿਆਂ ਗੋਰਿਆਂ ਸ਼ਹਿਰ 'ਚ, ਥੋੜੇ ਨਿੱਕੇ ਨਿੱਕਾ ਜਿਹਾ ਸ਼ਹਿਰ ਸੀ, ਕਸਬਾ ਸੀ ਇੱਕ ਜਿੱਦਾਂ ਪਿੰਡ ਜਿਹਾ ਸੀਗਾ, ਤਾਂ ਪਿੰਡਾਂ 'ਚ ਗਲੀਆਂ ਭੈਣ ਚੋ ਪਹਿਲਾਂ ਬੋਥੀਆਂ ਨਹੀਂ ਦਿੰਦੀਆਂ ਨੇਰੇ 'ਚ, ਤੇ ਕਸਬਾ ਜਿਹਾ ਸੀਗਾ ਲਓ ਦੂਜਾ ਨੇਰਾ ਭੀੜਾ ਸੀ, ਨਿੱਕੇ ਨਿੱਕੇ ਸੀਗੇ ਨਾ ਦੂਜੇ ਰਾਊਂਡ ਬੋਰਡ, ਉਹਦੇ ਕਰਕੇ ਹੋ ਗਿਆ।
ਪਿੰਡ।
ਸੋ ਕੋਈ ਗੱਲ ਨਹੀਂ, ਬਰਮਿੰਘਮ ਪਹੁੰਚ ਲਏ, ਸਾਡੀ ਜੌਬ ਫਿਨਿਸ਼ ਹੋ ਗਈ ਆ। ਹੁਣ ਅਸੀਂ ਹੁਣ ਨਹੀਂ ਅਸੀਂ ਇੱਥੇ ਆਉਣਾ ਤੇ ਚਲੋ ਜੋ ਹੋਇਆ ਬਹੁਤ ਵਧੀਆ ਹੋਇਆ। ਹੁਣ ਮਿਲਦੇ ਆ ਨੈਕਸਟ ਅਪਡੇਟ ਦਿੰਦੇ ਆ। ਅੱਜ ਦੀ ਸੁਬਾਹ ਸੁਬਾਹ ਦੀ ਅਪਡੇਟ ਸਾਡੀ ਇਹ ਸੀ। ਭੁੱਖ ਲੱਗੀ ਆ ਜ਼ਿਆਦੇ।
ਕੱਲ ਤੁਹਾਨੂੰ ਘਰ ਵਿਖਾਵਾਂਗੇ, ਬਿਲਕੁਲ ਨਿਊ ਘਰ ਤੋੜਨਾ ਸੀ, ਬਿਲਕੁਲ ਨਿਊ ਘਰ,
ਕੱਲ ਨੂੰ ਜਮਾ ਦਿੰਦਾ ਵਾ ਉਹ ਕਿਚਨ ਕੋਲ ਜਮਾ ਫਿੱਟ ਓਕੇ ਆ।
ਬਿਲਕੁਲ ਕਾਰਪੇਟ ਤੇ ਹਜੇ ਇੱਕ ਵਾਰੀ ਵੀ ਯੂਜ਼ ਨਹੀਂ ਕਰਿਆ ਕਿਸੇ ਨੇ, ਸਿਰਫ ਪਵਾ ਕੇ ਕੋਈ ਬੰਦਾ ਨਹੀਂ ਰਿਹਾ ਉੱਥੇ, ਤੇ ਅਸੀਂ ਪੱਟ ਕੇ ਤੇ ਨਵਾਂ ਫੇਰ ਬਣਾ ਦੇਣਾ।
ਅੱਛਾ, ਓਕੇ, ਵਾਓ। ਮੈਂ ਪਤਾ ਨਹੀਂ ਉੱਥੇ ਜਾਣਾ ਕਿ ਨਹੀਂ ਜਾਣਾ, ਚਲੋ ਕੋਈ ਨਹੀਂ, ਜੇ ਗਏ ਤਾਂ ਜ਼ਰੂਰ ਬਣਾਵਾਂਗੇ। ਹੁਣ ਠੀਕ ਹੈ ਜੀ, ਓਕੇ ਬਾਏ। ਇੱਕ ਹਨੇਰਾ ਬਹੁਤ ਆ, ਗੱਲਾਂ ਨੂੰ ਹੋਰ ਵੀ ਦੱਸਾਂਗਾ ਜੀ, ਹਨੇਰੇ 'ਚ ਸਾਡਾ ਮੂੰਹ ਨਹੀਂ ਦੀਦਾ। ਸੋ ਮਿਲਦੇ ਆ, ਕੋਈ ਗੱਲ ਨਹੀਂ, ਨੈਕਸਟ ਵਲੌਗ ਦੇ ਵਿੱਚ ਆਪਾਂ ਡੇਲੀ ਅਪਡੇਟ ਦਿੰਦੇ ਰਿਹਾ ਕਰਾਂਗੇ ਯੂਕੇ ਬਾਰੇ। Thank you ਜੀ ਸਾਰੇ ਦੋਸਤਾਂ ਭੈਣਾਂ ਵੀਰਿਆਂ ਦਾ। ਓਕੇ ਬਾਈ ਜੀ।